ਹੋਰ ਜੀ ਬਾਈ, ਸਤਿ ਸ੍ਰੀ ਅਕਾਲ ਜੀ, ਕਿਵੇਂ
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।
ਵਧੀਆ, ਵਧੀਆ, ਕਿਵੇਂ ਆ ਮੈਂਬਰਾ?
ਵਧੀਆ।
ਕੀ ਹਾਲ ਨੇ ਮੈਂਬਰਾ?
ਬਹੁਤ ਵਧੀਆ ਬਾਈ, ਤੂੰ ਦੱਸ।
ਕਿਉਂ ਗੁਰਨੰਦ?
ਹਾਂ ਵਧੀਆ ਬਾਈ ਲੱਖੀ, ਤੂੰ ਦੱਸ, ਹੋਰ ਠੀਕ ਆ?
ਕਲੱਚ?
ਹੋਰ ਦਮਨੀ?
ਹੈ ਗੁਰਨੰਦ?
ਅੱਜ ਆਪਣੇ ਪਿੰਡ ਤੀਆਂ ਨੇ, ਹੈ?
ਹਾਂ।
ਨਾ ਵਧੀਆ ਪ੍ਰੋਗਰਾਮ ਆ।
ਹਾਂ, ਸਕੂਲ ਚ ਹੈਗਾ।
ਸਕੂਲ ਚ ਕਰਕੇ ਆਇਆ ਪ੍ਰਾਇਮਰੀ ਚ ਇੱਧਰ।
ਹੈ ਗੁਰਨੰਦ? ਕਲੱਚ?
ਹਾਂ, ਕਲੱਚ।
ਵਧੀਆ ਝੂਲੇ।
ਇਹਦਾ ਕਲੱਚ ਟਾਈਟ।
ਝੂਲੇ ਝਾਲੇ ਵੀ ਨੇ।
ਉਹ ਝੂਲੇ ਵੀ ਵਾਲਾ ਤੂੰ, ਉਹ ਆਪਣਾ ਰੋੜਨ ਜੀ ਵਾਲਾ।
ਚੰਡੋਲ ਤਾਂ ਨਹੀਂ ਹੈਗੀ?
ਖਾਸਾ ਕੁਛ ਲਾ ਰੱਖਿਆ ਹੈ।
ਜੀ।
ਆ ਇੰਨਾ ਪ੍ਰੋਗਰਾਮ ਆ।
ਬਾਕੀ ਗੋਲ ਗੱਪੇ, ਟਿੱਕੀ।
ਕਹਿੰਦੇ ਖਾਸਾ ਕਰਕੇ ਕੰਮ ਯਾਰ, ਪਤਾ ਨਹੀਂ।
ਅੱਛਾ, ਚੱਲ ਜਵਾਕਾਂ ਨੂੰ ਖਾਣ ਵਧੀਆ, ਵਧੀਆ, ਵਧੀਆ।
ਨਾ ਵਧੀਆ, ਬਹੁਤ ਵਧੀਆ ਪ੍ਰੋਗਰਾਮ, ਵਧੀਆ। ਨਾ ਜ਼ਰੂਰੀ ਆ ਯਾਰ, ਇਹਦੇ ਇੱਕ ਦਿਨ ਹਨਾ, ਧੀਆਂ ਭੈਣਾਂ ਹੁਣ ਤੇਰਾ ਹੁਣ ਕਿਹੜਾ ਜਾਂਦਾ ਹੈ ਇੱਧਰ।
ਆ ਦੇ ਓਏ, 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 ਦੇਖ।
ਸਾਈਡ ਤੇ ਆ ਜਾ, ਆ ਗਿਆ।
ਕੋਈ ਨਾ, ਕੋਈ ਨਾ, ਉਹ ਚ ਉਹ ਆ ਗਈ। ਕਿਹੜਾ ਜਾਂਦਾ ਹੈ ਹੁਣ ਤੈਨੂੰ ਆਪੇ ਪਤਾ ਲੱਖੀ। ਹੁਣ ਤਾਂ ਉਰੀ ਪ੍ਰੋਗਰਾਮ ਨੇ, ਨੂੰਹਾਂ ਧੀਆਂ ਆਪਣੀਆਂ ਭੈਣਾਂ।
ਹੋਰ ਫਿਰ ਲੱਖੀ ਕਿਵੇਂ ਖੜਾ ਤੀ?
ਬਸ ਆ ਦੇਖਾ ਜੀਵ ਨੂਰੀ ਰੇਜਾ ਪਾਉਂਦੇ ਤੇ।
ਅੱਛਾ, ਪਾਤਾ ਓਏ।
ਬਸ ਪਾਏ ਦਿੱਤਾ, ਨਮੇੜਤਾ।
ਤੈਂ ਕਰਤਾ ਪੂਰਾ?
ਨਾ, ਹਜੇ ਤਾਂ ਆਪਣਾ ਤਾਂ ਦੂਜੀ ਰੇਹ ਪਿਆ ਉਹ ਚ, 26 ਦਾ ਹੈਗਾ।
26 ਬਾਅਦ ਚ ਮੱਕੀ ਵਾਲੇ ਚ।
ਕਿੰਨੀ ਦੀ ਮੱਕੀ ਐਤਕੀ?
ਹੈਗੀ ਤੇ ਆਪਣੇ ਲਵੇ 2 ਕੁ ਕਿੱਲੇ।
1.5 ਕਿੱਲੇ ਦੀ ਨਾ।
2 ਕੁ ਕਿੱਲੇ ਲਾਏ ਤੇ ਬਾਕੀ ਚਾਰ ਲਈ ਦੀ।
ਹੱਥ ਖੜੇ ਹੋਏ, ਬਹੁਤ ਦੇ ਹੱਥ ਖੜੇ ਹੋ ਗਏ ਕਹਿੰਦੇ।
ਓਏ ਸੁੱਕੇ ਚ ਹੋ ਜੇ ਨਿਬੜ।
ਹੱਥ ਖੜੇ ਨੂੰ ਕੀ ਹੁੰਦਾ ਹੈ?
ਪਤਾ ਨਹੀਂ, ਕਹਿੰਦੇ ਬਹੁਤ ਦੇ ਹੱਥ ਖੜੇ ਹੋ ਗਏ ਯਾਰ।
ਸੁੱਕੇ ਚ ਨਿਬੜ ਸੁੱਕੇ ਚ ਓਏ ਆਏਂ ਨਹੀਂ ਹੁੰਦਾ।
ਆਏ ਜੋੜੀ ਖੜੇ ਨੇ ਹੱਥ।
ਕਿੱਧਰ ਆ? ਮਾਨਸਾ ਕਿ ਨਹੀਂ?
ਹੈਂ?
ਗਰੰਦਾ ਉਹ ਸੁੱਕੇ ਜਾਏ, ਜੇ ਉਹ ਗਿੱਲਾ ਹੁੰਦਾ ਫੇਰ ਹੱਥ ਖੜੇ ਹੁੰਦਾ, ਸੁੱਕੇ ਚ ਨਹੀਂ।
ਸੁੱਕੇ ਚ ਕੀ ਹੁੰਦਾ ਹੈ? ਚੱਲ ਜੇ ਆਪਣੇ ਤਾਂ ਪਾਣੀ ਛੱਡ ਲਿਆ ਤੀ, ਫੇਰ ਵੀ ਤੁਰੀ ਗਿਆ ਟਰੈਕਟਰ।
70 85 ਲਿਆ ਹੈ ਨਾ।
ਹਾਂ।
ਵਧੀਆ ਸੁੱਖ ਹੋ ਗਿਆ ਇਹਨੂੰ।
ਇਹ ਚੀਜ਼ ਵਧੀਆ ਯਾਰ, ਹੈਨਾ?
ਹੋਰ।
ਇਹ ਚੀਜ਼ ਘੈਂਟ ਹੈ।
ਵਧੀਆ ਸੁੱਖ ਹੈ।
ਵੀ ਟਾਈਟ ਇਹਦਾ। ਹਾਂ। ਲੱਤਾਂ ਚੱਲਦੀਆਂ ਰਹਿੰਦੀਆਂ ਨੇ।
ਹੋਰ ਦੱਸ ਕਿਵੇਂ ਜੀਵਨ?
ਵਧੀਆ।
ਹਾਂ, ਕਿੱਥੇ ਭੱਜਿਆ ਓਏ?
ਕੰਮ ਕਰ ਰਹੇ ਸੀਗੇ।
ਉਹ ਮੈਂ ਵੀ ਇਹ ਪਾਉਂਦਾ ਸੀ। ਉਹ ਆਪਣੇ 3 ਕਿੱਲੇ ਚ ਪਾਤਾ।
ਅੱਛਾ।
ਜੀ 3 ਕਿੱਲੇ ਪਾਤਾ, ਮੈਂ ਕਣੀਆਂ ਨਹੀਂ ਆ ਗਈਆਂ। ਮੈਂ ਚੱਲ ਯਾਰ ਤੜਕੇ ਪਾ ਦਾਂਗੇ ਕੁਛ।
ਨਾ ਠੀਕ ਆ, ਵਰਖਾ ਚ ਔਖਾ ਹੈ।
ਮੈਂ ਕੁਛ ਤੜਕੇ ਪਾ ਦਾਂਗੇ, ਚੱਕ ਦੋ ਕੰਮ। ਤੇ ਕਾਲਾ ਲਾ ਕੇ ਤੜਕੇ ਪਾ ਦਾਂਗੇ, ਉਹ ਨਿੱਕਾ। ਮੈਂ ਕਿਹਾ ਤੜਕੇ ਪਾ ਦਾਂਗੇ, ਕਿੱਲੀਆਂ ਦੋ ਬੋਰੀ ਨੇ।
ਚਲੋ, ਦੋ ਨੂੰ ਤਾਂ ਕੀ ਲੱਗੂ।
ਔਰ ਇਹ ਤਾਂ ਹੁਣ ਯਾਰ ਊਂ ਜਿਵੇਂ ਮੀਂਹ ਦਾ ਦੱਸਿਆ ਹੋਇਆ, ਊਂ ਵਧੀਆ ਹੋ ਗਈ ਹਨਾ।
ਉਹ ਕੀ ਕਹਿੰਦਾ ਖਾਸਾ ਕੇ ਦੀ ਬੱਦਲੀਆਂ ਚੜ੍ਹ।
ਹੋਰ ਖਾਸਾ ਕਾਲੀ ਘੱਟ ਜੀ ਆ ਗਈ ਤੀ।
ਉਹ ਤਾਂ ਨਾ ਉੱਥੇ ਯਾਰ ਦੀ ਮੀਂਹ ਪੈਣ ਲੱਗ ਰਹੀ ਤੀ ਵਧੀਆ।
ਅੱਛਾ।
ਇੱਧਰ ਖਾਸਾ ਬੱਦਲ ਤੀ ਦੜਬੇ ਕਣੀ।
ਉੱਥੇ ਕਹਿੰਦੇ ਨੇ ਬਨੂੜ ਜਾਇਆ ਕਰਨਗੀਆਂ ਟਰਾਲੀਆਂ, ਮਹਾਂ ਮੈਂ ਤੇ ਨਛੱਤਰ ਜਾ ਕੇ ਆਏ ਸੀ ਤੜਕੇ ਯਾਰ।
ਬਨੂੜ?
ਬਨੂੜ।
ਉਹ ਚੰਡੀਗੜ੍ਹ ਦਾ ਵੇ। ਪਰ ਗਗਨ ਹੁਰੀ ਲਿਆਂਦੇ ਰਹੇ ਖੜਿਆਲ ਵਾਲਿਆਂ ਦੀਆਂ।
ਆਹੋ, ਆਹੋ, ਕਾਹਨੂੰ ਇਹਨਾਂ ਦੀਆਂ ਨੇ ਯਾਰ।
ਖੜਿਆਲ ਵਾਲਿਆਂ ਦੀਆਂ।
ਜਿਨ੍ਹਾਂ ਦਾ ਆਹ ਨਹੀਂ ਹੈਗਾ ਡੈਂਟਲ ਕਾਲਜ।
ਹਾਂ।
ਲਖਮੀਰ ਵਾਲਿਆਂ ਦੇ।
ਇਹ ਪਰ ਖੜਿਆਲ ਵਾਲਿਆਂ ਦੇ ਗਗਨ ਹੁਰੀ ਵੀ ਲਿਆਂਦੇ ਹੁੰਦੇ ਨੇ।
ਹਾਂ, ਇਹ ਲਖਮੀਰ ਵਾਲਿਆਂ ਦਾ।
ਬਨੂੜ ਹੈ।
ਬਨੂੜ।
ਪਾਲੀ।
ਚੱਲ ਵਧੀਆ, ਜਾ ਆਇਆ ਕਰੋ।
ਪਤਾ ਰੇ ਰਹਿੰਦੀ ਉਹ ਉਦੋਂ।
ਉਹਦਾ ਪਾਏ ਤੇ ਉਹਦਾ ਆਪਾਂ ਦਾ ਚੌਥੇ ਨੂੰ ਕਹਿੰਦਾ ਪਾ ਦੋ।
ਕੀ ਟੋਨੀ ਦੇ? ਹੁਣ ਜਾਊਂਗੇ।
ਬਾਹਮਣੇ ਨਹੀਂ ਮਾਣ। ਉਹ ਪੰਡਤ ਆ ਬਾਹਮਣਾ, ਉਹ ਬਾਹਮਣਾ, ਉਹ ਬਾਹਮਣ ਨਹੀਂ ਕਹੀਦਾ ਹੁੰਦਾ। ਪੰਡਤ ਜੀ।
ਹਾਂ। ਟੋਨੀ ਨੂੰ?
ਸ਼ਰਮਾ ਜੀ।
ਨਰਮਾ ਬਹੁਤ ਆ ਵਿਚਾਰਾ।
ਪੰਡਤ ਜੀ, ਉਹ ਬਾਹਮਣਾ।
ਅਸਲ ਸ਼ਰਮਾ ਜੀ ਹੁੰਦਾ ਹੈ।
ਗੁਰਜੇ ਚਿੱਤਰ ਦਾ ਗਾਣਾ ਕਹਿੰਦਾ, ਉਹ ਬਾਹਮਣਾ, ਉਹ ਬਾਹਮਣਾ, ਉਹ ਕਹਿੰਦਾ ਬਾਹਮਣ ਨਹੀਂ ਕਹਿੰਦਾ, ਪੰਡਤ ਜੀ।
ਹਾਂ, ਪਾਂਡੋ ਜੀ।
ਓਮ ਪ੍ਰਕਾਸ਼ ਚੌਟਾਲਾ ਜੀ ਹੈ।
ਨਹੀਂ ਨੇ, ਇਹ ਹਰੇਕ ਜੁੰਡਲੀ ਚ ਕਹਿੰਦਾ ਇੱਕ ਪੰਡਤ ਪੱਕਾ ਹੁੰਦਾ।
ਅੱਛਾ।
ਮੁਲਾਜ਼ੇ ਨੇ।
ਕਹਿੰਦਾ ਬਾਹਮਣ ਦੀ ਜੱਟ ਨਾਲ ਯਾਰੀ ਵੈਰੀ ਹੈ।
ਹਾਂ।
ਜੇ ਮੰਨ ਲਾ 10 ਬੰਦਿਆਂ ਦਾ ਲਿੰਕ ਤਾਂ ਹੁੰਦੀ ਆ, ਐਂ ਨਹੀਂ ਕਹਿੰਦੇ ਵੀ ਹੁਣ ਤੇਰੀ ਇਹਦੇ ਨਾਲ ਆ, ਵੀ ਦੋ ਚ ਬੰਦਾ ਰਹਿੰਦਾ। 10 ਬੰਦੇ ਚ ਇੱਕ ਬੰਦੇ ਦੀ।
ਤੜਕੇ ਤਾਂ ਤੂੰ ਵਗ ਜਾਏਗਾ।
ਕੜੇ?
ਓਰੇ।
ਤੜਕੇ ਕਿੱਥੇ? ਤੂੰ ਜਾ ਸਕਦਾ ਹੈ?
मैं जा नहीं सकता, मेरी पीठ में दर्द हो रहा है, ਢੂਹੀ में।
ਤੇ ਫੇਰ ਹੱਲ ਗਈ ਢੂਹੀ?
ਨਾ, ਤੈਨੂੰ ਨਹੀਂ ਪਤਾ। ਬਹੁਤ ਔਖਾ ਹੈ।
ਲੌਕ ਖੋਲ੍ਹੀਂ।
ਹੈਂ?
ਪਾਲੀ ਦਾ ਫੋਨ ਲਾਈਂ।
ਕਈ ਦਿਨਾਂ ਤੋਂ ਖੁੱਲੂ? ਹੈਂ? ਲੌਕ ਜਾਂ ਕਈ ਦਿਨਾਂ ਤੋਂ ਖੁੱਲੂ? ਹਾਂ।
ਲੈ ਚੱਕ, ਨੰਬਰ ਨਹੀਂ ਮੇਰੇ ਯਾਦ। ਨੰਬਰ ਲਾ ਲਾ ਉਹਦਾ। ਉਹ ਮਿੱਟੀ ਵਾਲੇ ਚ ਜੀਰੀ ਵਧੀਆ ਹੋ ਗਈ ਇਹਨੇ ਚ।
ਵਧੀਆ ਫੜ ਲਈ ਜੀਰੀ ਤਾਂ।
ਇਹ ਤਾਂ ਪੂਰੀ ਵਧੀਆ ਬਾਈ।
ਵਧੀਆ, ਜੀਰੀ ਵਧੀਆ ਹੋ ਗਈ।
ਕੁਛ ਚ ਪਲਟਰ ਜਿਹਾ ਮਾਰਤਾ ਸੀ ਉਹਦੇ ਕਰਕੇ।
ਹਾਂ, ਵਧੀਆ। ਪਲਟਰ ਮਾਰਿਆ ਸੀ ਨਾ। ਇਕੱਠ ਬਹੁਤ ਹੀ।
ਅੱਜ।
ਦੇਖ ਕੇ ਕਿਹੜਾ ਤੂੰ?
ਇਕੱਠ ਤਾਂ ਫਿਰ ਸਾਰਾ ਦਿਨ ਤਾਂ ਸਾਰਾ ਪਿੰਡ ਵਾਂਗੂ ਗਿਆ।
ਫਿਰ ਸਰਪੰਚ ਸਿੰਘ ਆ 3-4 ਵਜੇ ਕਹਿੰਦਾ ਉਹ ਮੈਂ ਜ਼ਰੂਰ ਆਊਂਗਾ।
ਨਾ, ਨਾ, ਠੀਕ ਹੈ। ਨਾ, ਨਾ, ਠੀਕ ਹੈ।
ਉੱਥੇ ਕਰਨਾ ਹੈ। ਮੈਂ ਕਿਹਾ ਮੈਂ ਗੇੜਾ ਦੇ ਆਊਂਗਾ। ਵੀ ਤੁਹਾਡੇ ਹੁਣ ਤੁਸੀਂ ਘਰੇ ਹੀ ਆ ਗਏ। ਪਹਿਲਾਂ ਜਾਵਾਂਗਾ।
ਬਹੁਤ ਆਵਾਜ਼ ਕਰਦੀ ਹੈ ਨਾ ਉਹ।
ਆਵਾਜ਼ ਤਾਂ ਸਿਸਟਮ ਸਿਸਟਮ ਤਾਂ ਕਰ।
ਲਵੇ ਆ ਗਿਆ ਸਕੂਲ।
ਬਹੁਤ ਆ ਗਿਆ।
ਖਿੰਡਦੀ ਆ, ਕਿਹੜਾ ਬੰਦ ਹੈਗੀ?
ਹੈਂ?
ਖਿੰਡਦੀ ਆ।
ਖਿੰਡਦੀ ਆ ਆਵਾਜ਼ ਉਹਦਾ ਗਾਣਾ।
ਉਹ ਹੈ ਸਿਸਟਮ ਵੀ ਵਧੀਆ ਤਗੜਾ ਲੱਗਿਆ ਹੋਇਆ ਹੈ।
ਅੱਛਾ।
ਭਾਵੇਂ ਉਹਦੀ ਗੋਲ ਚੱਕਰ ਜਿਹਾ ਐਂ ਮਾਰਦੇ ਨੇ ਡੀਜੇ ਵਾਲਾ।
ਹਾਂ।
ਜਿਹੜਾ ਉਹ ਚ ਹੁੰਦਾ ਹੁੰਦਾ ਆਪਾਂ ਕਹਿੰਦੇ ਨੇ।
ਖੇਤ ਆ।
ਉਹ ਬਾਹਰ ਉਹ ਹੁੰਦਾ ਨਹੀਂ, ਉਹ ਚੱਕਰ ਜਿਹਾ ਘੁਮਾਉਂਦੇ ਹੁੰਦੇ।
ਕਿਹੜਾ?
ਇੱਕ ਤਾਂ ਹੁੰਦਾ ਵੀ ਐਂ ਬਾਜ ਚੱਕਣੀ ਐਂ।
ਹਾਂ, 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 ਸਰ ਠੀਕ ਹੈ।
ਉਹ ਉਹੀ ਮਾਰਦੇ ਨੇ ਚੱਕਰ ਜਿਹਾ।
ਬਾਜ ਵਾਲਾ।
ਚੱਕ ਦਿੰਦੇ ਨੇ।
ਠੀਕ ਹੈ, ਠੀਕ ਹੈ।
ਮੈਂ ਦੇਖ ਕੇ ਆਇਆ।
ਬਾਜ ਵਾਲਾ।
ਗਗਨ ਦੇ ਨੇ।
ਗਗਨ ਸਟੂਡੀਓ।
ਗਗਨ ਸਟੂਡੀਓ ਵਾਲਾ। ਗਗਨ ਸਟੂਡੀਓ ਨਹੀਂ
ਹੁਣ ਇਹ ਦੁੱਧ ਤੂੰ ਤੇਰੀ ਡਿਊਟੀ ਤਾਂ ਹੋਣੀ।
ਉਹ ਸਪਰੇਅ ਕਰਨ ਲੱਗ ਰਿਹਾ ਬਾੜੀ ਤੇ।
ਚੱਕ ਓਏ ਪਾਲੀ, ਕਹਿੰਦਾ ਬੋਤਲ ਚੱਕੀ ਹੁੰਦਾ ਖਾਲੀ। ਹਾਂ, ਤੂੰ ਤਾਂ ਪੱਟ ਕੇ ਲਾ ਦੀ ਟਾਹਲੀ।
ਹਾਂ।
ਆਪਾਂ ਕੀ ਵੋਟ ਪਾਉਂਦੇ ਜਾਅਲੀ।
ਆ ਤੇਰੀ
ਅੱਜ ਕਹਿੰਦੇ ਤੇਰੇ ਲਾਲੀ।
ਇਹਨੂੰ ਕਹਿੰਦੇ ਨੇ ਕਲੱਚ।
ਕਲੱਚ।
ਉਹ ਬਾਈ ਤੈਨੂੰ ਚਾਚਾ ਯਾਦ ਕਰੇ ਤੀ ਯਾਰ।
ਹਾਂ।
ਬਹੁਤ ਤਕੜੇ ਬੰਦੇ ਨੇ।
ਹਾਂ।
ਜਿਹੜਾ ਤੇਰੇ ਇੱਟਾਂ ਲਾ ਕੇ ਜਾਂਦਾ ਸੀ, ਕਹਿੰਦਾ ਤੁਹਾਡੇ ਕਲੱਚ ਹੈ।
ਅੱਛਾ।
ਹਾਂ, ਇਹਦੀ ਕੋਠੀ ਮਿਲੇ।
ਜਿਹੜਾ ਭਰਦਾ ਹੈ।
ਹਾਂ। ਅੱਛਾ, ਠੀਕ ਆ।
ਕਹਿੰਦਾ ਉਹਨੂੰ ਕਲੱਚ ਨਹੀਂ, ਮੈਂ ਬਹੁਤ ਯਾਦ ਕਰਦਾ ਵੀ ਕਲੱਚ ਹੈ। ਮੈਂ ਕਲੱਚ ਨੇ ਕੰਮ ਬਹੁਤ ਕਰਿਆ।
ਦਿਹਾੜੀਦਾਰ ਵੀ ਕੋਠੀ ਪਾਈ ਫਿਰਦੇ।
ਮੈਂ ਕਲੱਚ ਨੇ ਕੰਮ ਬਹੁਤ ਬਹੁਤ ਕਰਿਆ। ਮੈਂ ਜੇ ਜਾਣਾ ਪਟਿਆਲੇ ਤਾਂ ਸੌਰੀ ਇੱਧਰ ਹੀ ਜਾਂਦਾ।
ਕਲੱਚ ਨੂੰ ਯਾਦ ਕਰਦਾ ਸੀ ਉਹ ਬੰਦਾ।
ਆਪੇ ਲੈ ਚੱਲ ਯਾਰ, ਕਿੰਨੀ ਕੁ ਲਿਆਣਾ?
ਕੀ ਲਿਆਣਾ?
ਰਾਹ ਦੇ ਦੋ ਓਏ ਬਾਬੇ ਨੂੰ।
ਬਾਬਾ ਜੀ, ਠੀਕ ਹੈ, ਠੰਡਾ ਪਾਣੀ ਲੈਂਦਾ?
ਹੈਂ?
ਠੰਡਾ ਪਾਣੀ ਲੈ।
ਨਾ, ਦੁੱਧ ਪਾ ਕੇ ਆਇਆ।
ਕਹਿੰਦਾ ਤੋੜੀ ਫਿਰਦਾ ਸਾਗ। ਇਹ ਚ ਵੀ ਕਹਿੰਦਾ ਕੋਈ ਨਵਾਂ ਰਾਗ ਆ।
ਠੀਕ ਆ।
ਦਿਲ ਦੀ ਗੱਲ ਹੁੰਦੀ ਮੇਰੀ।
ਖਾਦੀ ਦਾ ਬਾਈ।
ਐਂ ਪਤਾ ਫਰਕ ਤਾਂ ਹੈਗਾ।
ਨਹੀਂ ਗੁਰਨੰਦ। ਖਾਦੀ ਦਾ ਫਰਕ ਤਾਂ ਪੈਂਦਾ ਬਾਈ।
ਉਹ ਨਹੀਂ ਹੈਗਾ ਤੇਰਾ ਮਿਸਤਰੀ ਉਹ।
ਕਿਹੜਾ?
ਕਿਹੜਾ ਹੈ?
4 ਵਜੇ ਨੂੰ ਕੰਮ ਹੋ ਜੇ।
ਕਿਹੜਾ ਹਰੀ ਹੈ?
ਮਹਾਰਾਜ ਸੌ ਮਹਾਰਾਜ ਜੀ ਹੈ।
ਅੱਛਾ, ਅੱਛਾ, ਉਹ ਲੱਕੜ ਲੁੱਕੜ ਦਾ ਕਰਾਉਣਾ ਕੁਛ?
4 ਵਜੇ ਨੂੰ ਕੰਮ ਹੋ ਜੇ।
ਹਾਂ। ਹੈ ਬਾਲੀ, ਲੱਕੜ ਦਾ ਕਰਾਉਣਾ ਕੁਛ ਤੋਂ?
ਓਏ ਲੇਬਲ ਕਿਉਂ ਪੱਟਦਾ ਭਾਈ ਤੈਂ ਤੋਂ?
ਕੀ ਤੋਂ ਲਵਾਇਆ? ਲਾਗੂ ਉਹਨਾਂ ਤੋਂ, ਗੁਰਪਿਆਰ ਕਿਆ ਤੋਂ?
ਹੈਗੀ ਲੜਪੂ।
ਬੈਨ ਕਰਤੀ।
ਅੱਛਾ।
ਕਿੱਥੋਂ? ਓਤੀਪੁਰ ਕਿੱਥੇ?
ਖਨੌਰੀ ਦੇ।
ਗੋਤੀਪੁਰ।
ਹੋਤੀਪੁਰ ਓਏ।
ਬਹੁਤ ਸੋਹਣਾ ਪਿੰਡ ਆ ਬਾਈ।
ਅੱਛਾ ਜੀ।
ਉਹਦਾ ਆਪਣੇ ਦਾ ਧਰਨਾ ਨਹੀਂ ਚੱਕਿਆ ਸੀਗਾ?
ਹਾਂ।
ਉੱਥੇ ਸਮਾਨ ਲੈ ਗਿਆ ਸੀ।
ਕੱਲੇ ਕੱਲੇ।
ਹਾਂ।
ਗੇਟ ਤੇ ਨਾਂ ਹਰ ਇੱਕ ਦਾ।
ਅੱਛਾ।
ਗੋਰੇ ਵਾਲੀ ਪਹੀ ਤੇ।
ਪਹੀਆਂ ਚ ਲੌਕ ਟੇਲ। ਵਧੀਆ ਹੈ ਨਾ?
ਸਾਰੇ।
ਤੇ ਹਰੇਕ ਦੇ ਬਾਹਰ ਚ ਨੇਮ ਪਲੇਟ।
ਹਾਂ।
ਕਿਹਦਾ ਘਰ ਆ ਇਹ, ਕਿੰਨੇ ਨੰਬਰ ਘਰ ਹੈਗਾ, ਕਿਹੜਾ ਵਾਰਡ ਆ,
ਅੱਛਾ ਜੀ।
ਥੋੜਾ ਜਿਹਾ ਗਾਹਾਂ ਤੋਂ ਦੂਰ ਵਗ ਗਿਆ ਮੈਂ।
ਬਾਕੀ ਫੋਟੋ।
ਤੈਨੂੰ ਪੁੱਛਣ ਦੀ।
ਕਿੱਡਾ ਕੁ ਪਿੰਡ ਹੈ?
ਛੋਟਾ ਪਿੰਡ ਆ, ਜਮੀ ਛੋਟਾ ਜਿਹਾ।
ਥੋੜਾ ਐਡਾ ਕੁ ਹੋਊ ਯਾਰ ਬਸ, ਹਨਾ?
ਨੇਮ ਪਲੇਟ ਵਾਲਾ ਤਾਂ ਮੈਂ ਵੀ ਦੇਖਿਆ ਇੱਕ ਬਾਈ।
ਘਰ ਆ ਗਿਆ ਯਾਰ, ਇੱਧਰ
ਹੈ ਜੀ, ਜੀਵਨ ਨੇਮ ਪਲੇਟ ਵਾਲਾ ਤਾਂ ਮੈਂ ਵੀ ਆ ਗੂਲੇ ਜੀ ਕੇ ਕਨੀ ਆਪਣਾ ਲਾਸਟ ਤੇ ਪਿੰਡ ਆ ਪੰਜਾਬ ਦਾ, ਰੱਤਾ ਖੇੜਾ ਪਿੰਡ ਆ।
ਨਾ ਪੁੱਛਣਾ ਨਾ ਕੁਛ ਹੋਰ, ਅਗਲਾ ਬੈਲ ਮਾਰ।
ਰੱਤਾ ਖੇੜਾ ਸੀ, ਗਏ ਤੇ ਬਾਈ ਉੱਥੇ।
ਸਾਰੀ ਆ।
ਗਏ ਕਰਨ ਲੱਗੇ ਤੇ ਉੱਥੇ?
ਟੁੱਟੀਆਂ ਹੋਈਆਂ ਨਹੀਂ ਆ, ਚਾਹੇ ਡੰਡੀ ਜਾਂਦੀ ਕਿਸੇ ਨੂੰ ਉਹ ਵੀ ਸੜਕ।
ਫੇਰ।
ਇੱਥੋਂ ਐ ਪਤਾ ਇੱਕ ਉਰੋਂ ਦੀ ਵੜ ਜੇ ਉਹ ਘਰ ਨੂੰ, ਇੱਕ ਪਰਾਂ ਦੀ ਵੜ ਜੇ।
ਸਾਰੀਆਂ ਉਹ।
ਸੜਕ ਬਾਕੀ ਉੱਥੇ ਤੱਕ ਸੜਕ ਮੰਨ ਲਓ ਹੋਰ।
ਲਹਿਰੇ ਚ ਆ ਗਿਆ, ਉਹ ਢੀਂਡਸਾ ਕਰ ਗਿਆ ਕੰਮ।
ਅੱਛਾ, ਲਹਿਰੇ ਚ ਉਹ।
ਕਿਸੇ ਨੇ ਉਧਰ ਤਾਂ ਕੰਮ ਫੁੱਲ ਨੂੰ ਕਰਾਈ ਰੋਡ ਫੂ ਕਾਲੀ ਦਾ।
ਹਾਂ।
ਉਹਦਾ ਕਹਿਣਾ ਜੱਸੇ ਦਾ।
ਸੜਕਾਂ ਸੁਣ ਕੇ ਆਪਾਂ ਨੂੰ ਚਾਅ ਚੜ੍ਹ ਜਾਂਦਾ ਵੀ ਇੱਧਰ ਦੀ ਸੜਕ ਕੱਢਤੀ, ਇੱਧਰ ਦੀ, ਐ ਨਹੀਂ ਸੋਚਦੇ ਆਪਾਂ ਜ਼ਮੀਨਾਂ ਦਾ ਕੰਮ ਕਲੱਚ ਹੋਈਦਾ ਨਾ ਓਏ।
ਕੰਮ ਕਰਾਇਆ ਉਹਨੇ।
ਸਹੀ ਗੱਲ ਹੈ।
ਸਭ ਤੋਂ ਵੱਧ ਆਪਾਂ ਜ਼ਮੀਨਾਂ ਦੀ ਪੱਟੀ ਮੇਸ ਹੋ ਗਈ, ਆਪਾਂ ਤਾਂ ਰੋਡ, ਹਾਂ, ਰੋਡ ਕੱਢਤਾ ਓਏ।
ਚੱਲ ਐ ਜਿਵੇਂ ਹੁਣ ਆਹ ਕੱਚੀ ਪਈ ਆ ਆਪਣੀ, ਇੱਥੇ ਵੀ ਕਹਿੰਦੇ ਰੋਡ ਪਊਗਾ, ਵੱਟਾ ਪਊਗਾ।
ਧਰਤੀ ਦੱਬ ਲਈ।
ਪਾਸ ਹੋ ਰਹੀ ਹੈ ਕਹਿੰਦੇ।
ਰੋੜਾਂ ਰੋੜਾਂ ਨੇ ਧਰਤੀ ਦੱਬ ਲਈ ਮਹਾਂ ਪੰਜਾਬ ਦੀ।
10 ਰੋਡ ਘੱਟੋ ਘੱਟ ਆਈਂ ਅੱਧ ਵਿਚਾਲੇ
ਓਏ ਐਂ ਕਰਨਾ ਤੇ ਜਿਵੇਂ ਹੁਣ ਆਪਣੀ ਆਹ ਕੱਚੀ ਪਈ ਆ, ਜੇ ਚੱਲ ਇਹ ਤੇ ਪੈਂਦੀ ਆ ਇੱਟਾਂ ਉੱਟਾਂ, ਕੋਈ ਡਰ ਨਹੀਂ। ਇਹ ਕਿਹੜਾ ਹੁਣ ਇਹ ਤਾਂ ਪਹਿਲਾਂ ਦੀ ਰੁਕੀ ਹੋਈ ਆ।
ਆਖਰ ਨੂੰ ਫਾਇਦੇਮੰਦ ਵੀ ਨੇ। ਹੁਣ ਇੰਨੀ ਕਿਹਦੀ ਹਿੰਮਤ ਹੈ ਵੀ ਸੁਨਾਮ ਸਾਈਕਲ ਤੇ ਦਿਹਾੜੀ ਤੇ ਵਗ ਜਾ ਗੁਰੂ, ਇੱਥੇ ਤਾਂ ਲੱਗ ਜਾ ਕਰਾਂਗੇ ਕਿਤੇ ਸੈਲਰ 'ਚ।
ਅਸੀਂ ਦਰਸ਼ਨ ਕਰਦੇ ਹਾਂ।
ਫੈਕਟਰੀਆਂ ਲੱਗ ਗਈਆਂ ਇਹਦਾ।
ਨਹੀਂ ਯਾਰ, ਇੱਕ ਜਗ੍ਹਾ ਤੇ ਨਾ ਇੱਕ ਉਹ ਤੋਂ ਮਤਲਬ ਜਿਵੇਂ ਖੜਿਆਲ ਤੋਂ ਮੰਨ ਲਾ ਯਾਰ, ਇੱਕ ਜਗ੍ਹਾ ਨੂੰ ਮਤਲਬ ਆਪਣੇ ਪਿੰਡ ਨੂੰ ਐ ਨਹੀਂ ਪਤਾ ਪੰਜ ਸੜਕਾਂ ਹੁੰਦੀਆਂ ਹੁਣ, ਉੱਥੇ ਦੋ ਸੜਕਾਂ ਵਾਲਾ ਵੀ ਸੜਕ।
ਓਏ ਛਾਜਲੇ ਦੇਖ ਲੈ ਯਾਰ।
ਹੋ ਕੇ ਆਉਣਗੀਆਂ।
ਰੋਡ ਤੇ ਹੀ ਚੜ੍ਹਦੇ ਨੇ ਪੰਜ ਸੜਕਾਂ ਛਾਜਲੇ।
ਫੇਰ।
ਅਸੀਂ ਰੋਜ਼
ਵੱਡੇ ਰੋਡ ਤੇ ਪੰਜ ਸੜਕ, ਇੱਕ ਤਾਂ ਪੁਲ ਫਿਰ ਇੱਕ ਵਿਚਾਲੇ ਜਾਂਦੀ ਹੈ, ਫਿਰ ਉਗਰਾਹਾਂ ਵਾਲੇ ਅੱਡੇ ਲਵਾਉਂਦੀ ਜਾਂਦੀ ਹੈ।
ਗੱਲ ਤਾਂ ਉਹੀ ਆ ਯਾਰ। ਗੱਲ ਤਾਂ ਉਹੀ ਆ ਨਾ, ਆਪਾਂ ਕਹਿੰਦੇ ਨਾ ਜਾਲ ਵਿਛਾਇਆ ਪਿਆ ਹੈ।
ਅਸੀਂ ਰੋਜ਼ ਮਾਲਾ ਰੋਡ ਦੇ ਦਰਸ਼ਨ ਕਰਦੇ ਹਾਂ।
ਫੇਰ।
ਬਾਈ ਡਰ ਕੇ ਨਹੀਂ ਲਈ।
ਇਹ ਕਹਿੰਦਾ ਹੁਣ ਮਾਮੇ ਤਾਂ ਬਈ। ਹਾਂ, ਐਂਡ ਲਾਈ ਜਾਂਦਾ ਬਾਈ ਬਾਜੀ ਨਾਲ ਆਉਣ ਲੱਗੇ।
ਮੇਰੇ ਕਰਮ ਬਹੁਤ
ਹੁੰਦਾ ਆ ਉਰੇ ਅੱਡ ਹੁੰਦਾ।
ਗੱਦਾ ਸਿੱਟ ਕੇ ਲੈ ਜਾ।
ਬੈਠਾ ਹੀ ਜਾਂਦਾ ਭਾਈ ਦਾ ਬੰਦਾ ਤੇ।
ਗੱਦਾ ਸਿੱਟ ਕੇ ਲੈ ਜਾ ਕਰਾਂ।
ਹੈਂ?
ਗੱਦਾ ਸਿੱਟ ਕੇ।
ਹੁਣ ਗੱਦਾ ਕਿਉਂ ਨਾ ਕਰੋ, ਗੱਦਾ ਕਿੱਥੇ?
ਨਹੀਂ ਗੱਦਾ, ਗੱਦਾ ਨਹੀਂ, ਮੈਂ ਬੋਲਾ ਗੱਦਾ ਨਹੀਂ ਗੱਦਾ।
ਇਹ ਬੰਦਾ ਬੋਤਲ ਨਾਲ ਖੇਡੀ ਜਾਂਦਾ। ਜੱਟ ਦੇ ਹੱਥ ਨਹੀਂ ਖੜਦੇ ਹਨਾ।
ਨੇਚਲੇ।
ਇਹ
ਗੱਲ ਕਰ ਲੈ, ਕਿਹਨਾਂ ਗੱਲ ਕਰ ਲੈ ਫਿਰ।
ਤਾਂ ਬੰਦਾ ਤੇਰੇ ਕਰਕੇ ਆਉਣਾ।
ਉਹ ਟੋਨੀ।
ਕਿਸਮਤ ਮਾੜੀ ਆ, ਉਹ ਸੱਤ ਬੰਦੇ ਨੂੰ ਲੈ ਕੇ ਬਹਿ ਜੂ ਮੈਂ ਇਕੱਲਾ।
ਕਿਸਮਤ।
ਮਰਾ ਕਰਦਾ ਕਾਹਨੂੰ ਕਿਸਮਤ।
ਓਏ ਜਦੋਂ ਉਖਲੀਏ ਚ ਜਾਣਾ ਪਿਆ ਕਹਿਣਾ ਬੱਚੇ ਤੋਂ।
ਕੈ ਵਜੇ ਤੁਰਦੇ ਨੇ ਉਹ ਤੜਕੇ?
4 ਵਜੇ।
3 ਵਜੇ ਭੱਜਣ ਜਾਂਦੇ ਯਾਰ ਅਸੀਂ।
3 ਵਜੇ।
4 ਵਜੇ ਭੱਜਣ ਜਾਂਦੇ ਆ। ਚੱਲਣਾ
3:30 ਵਜੇ ਪਹਿਲਾਂ ਵਜੇ ਉਦੋਂ
ਭੱਜਣ।
ਤੜਕੇ ਤੁਰਨੇ ਆ।
ਵਗ ਜੀ ਓਏ।
ਅਪ ਡਾਊਨ ਕਹਾਂ ਦਾ ਹੈ?
ਪੰਗੇ ਕਾਹਨੂੰ ਯਾਰ, ਉਹ ਇਹਨਾਂ ਦਾ ਕੰਜਰਖਾਨਾ ਹੋਰ ਹੈ।
ਅਪ ਡਾਊਨ।
ਉਹਨੂੰ ਲਿਜਾਣਗੇ ਟਰਾਲੀ, ਜਨਾਬ ਵਾਲੇ ਪੁਲ ਤੇ ਖੜਾਉਣਗੇ, ਫਿਰ ਘਰਾੜ ਤੱਕ ਭੱਜ ਕੇ ਆ ਕੇ ਦੁਬਾਰਾ ਉੱਥੇ ਟਰਾਲੀ 'ਚ ਬਹਿ ਕੇ ਫਿਰ ਮੁੜਨਗੇ। ਆਹ ਸਿਆਪੇ ਨੇ।
ਆ ਜਾਂਦੇ ਨੇ।
ਨਾਲ ਤਾਂ ਟਰੈਕਟਰ ਚੱਲੇ ਰਮੇ ਹੋਏ ਨੇ।
ਨਾਲੇ ਡੈਕੀ।
ਕੋਈ ਨਾ ਰਮੇ ਹੋ ਜੇ ਕਿਤੇ ਕੋਈ ਜਾਨ ਆਪਣਾ ਤਾਂ ਹੈ ਕਿ ਫਾਇਦਾ।
ਹੁੰਦਾ ਨਹੀਂ ਹੁੰਦਾ। 7:30 ਵਜੇ ਤੂੰ ਘਰੇ।
ਨੈਣਾ ਦੇਵੀ ਨਹੀਂ ਗਿਆ ਆਨੰਦ ਅੱਜ ਸੱਚ ਬੋਲ।
ਕਿਵੇਂ?
ਨੈਣਾ ਦੇਵੀ ਕੱਲ੍ਹ ਨੂੰ ਜਾਣਗੇ ਤੂੰ।
ਨਾ, ਐਤਕੀ ਫਾਰਮ ਕਰਤਾ ਮੈਂ।
ਤੁਰ ਕੇ ਜਾਣਗੇ ਨਾ?
ਨਿੱਕੇ ਹੋਰੀਂ।
ਤੁਰ ਕੇ?
ਪਤਾ ਤੁਰ ਕੇ।
ਐਤਕੀ
ਮੋਟਰਸਾਈਕਲ ਤੇ।
ਮੋਟਰਸਾਈਕਲ ਤੇ। ਸਤਿਗੁਰ ਕਹਿੰਦੀ ਮੈਨੂੰ, ਮੈਂ ਤੁਰ ਕੇ ਜਾਵਾਂ।
ਜਵਾਕ ਜੀ ਵੀ ਕਹਿੰਦੇ ਘਰੇ।
ਸਾਡੇ ਵਾਲੇ ਨੇ ਵੀ
ਆਪਾਂ ਤਾਂ ਹੀ ਰਹਿਣਾ ਆਈ ਵਾਰੀ ਹਨਾ, ਦੇਖੀ ਨਾ ਆਪਾਂ।
ਉਹਨੇ ਵੀ ਕਿਹਾ ਸੀ, ਤਾਰੀ ਨੇ ਵੀ ਬਹੁਤ ਪਾਇਆ ਸੀ, ਸਾਡੇ ਵਾਲੇ ਸੁਖਵੀਰ ਨੇ ਵੀ। ਉਹ ਕਹਿੰਦਾ ਮੇਰੀ ਜਗ੍ਹਾ ਤੇ ਵਗ ਜਾ ਮਹਾਂ।
ਚੱਲੀਏ ਲੱਖੀ।
ਕਿੱਥੇ?
ਐਤਕੀ ਯਾਰ ਕੰਮ ਕਰੀ ਹੁੰਦੇ ਘੁੰਮ ਕੇ ਮੈਂ ਲੜਨ ਲੱਗ
ਹੋਰ ਯਾਰ।
ਦੇਖ ਲਾਂਗੇ ਕੋਈ ਨਾ। ਦੇਖ ਲਾਂਗੇ।
ਕਿਉਂ, ਉਹ ਪਾਲੀ, ਚੱਲੀਏ।
ਬਾਗ ਚੱਲਾਂਗੇ, ਸਮਝ ਜਵਾਕ ਜੀ ਵੀ ਕਹਿੰਦੇ ਨੇ।
ਚੱਪਲਾਂ ਚੱਕ ਲੈ।
ਵਧੀਆ ਗਾ ਸੱਚ।
ਆਏ ਨਹੀਂ ਮੋਟਰਸਾਈਕਲ ਤੇ ਆਪਾਂ ਹੁਣ ਜਵਾਕਾਂ ਨੂੰ ਨਹੀਂ
ਇਹਦੀ ਨਾਲ ਰੇਸ ਤੇ।
ਹੈਂ?
ਮੋਟਰਸਾਈਕਲ ਤੇ ਨਹੀਂ ਹੁੰਦੇ।
ਨਾ ਬੋਲਾਂਗੇ।
ਮੋਟਰਸਾਈਕਲ ਦਾ ਡਰ। ਨਹੀਂ ਭੱਜ ਲਿਆ।
ਕਿੱਥੇ?
ਗੱਡੀ ਕਰਾ ਕੇ ਮੌਜਾਂ ਨਾਲ ਜਾਵੇ।
ਫਿਰ ਗੱਡੀ ਕਿੰਨਾ ਤੇ ਚਲਾਊ?
ਹਾਂਜੀ।
ਹਾਂਜੀ।
ਹਾਂ, ਫਿਰ ਇਹ ਵੀ ਠੀਕ ਹੈ, ਕਿੰਨਾ ਦਾ ਪਤਾ ਨਾ ਆਖਰੀ ਗੱਲ ਕਰਦੇ।
ਤਾਂ ਭਰੋਸੇਯੋਗ ਸੂਤਰ ਫੁੱਲ ਆ ਇਹ।
ਹੈਵੀ ਲਾਇਸੈਂਸ ਹੈ ਕਿ ਨਾ?
ਸਾਡਾ ਜਵਾਕ ਜਿਹਾ ਢਾਲ ਲੜੀ ਗਿਆ ਮੈਂ।
ਹਾਂ।
ਨੈਣਾ ਦੇਵੀ ਜਾ, ਮੈਂ ਕਿਹਾ ਯਾਰ ਗਰਮੀ ਔਖਾ ਹੋਊਗਾ। ਮੈਂ ਕਿਹਾ ਚੱਲ ਕੁੜੀ ਤਾਂ ਜਾਊ, ਕੁਛ ਨਹੀਂ ਹੁੰਦਾ, ਵੱਡੀ ਥੋੜ੍ਹੀ ਜਿਹੀ। ਮੈਂ ਕਿਹਾ ਜਾਊਂਗਾ ਰੋਵੇ। ਮੈਂ ਤੈਨੂੰ ਪਤਾ ਗੱਡੀ ਕੌਣ ਚਲਾਊਗਾ ਨਾ, ਕੌਣ ਆ? ਮੈਂ ਕਿਹਾ ਤੂਫਾਨ ਆ। ਰਣਵੀਰ ਦਾ ਡੈਡੀ। ਹਾਂ ਹਾਂ। ਕਹਿੰਦਾ ਫੇਰ ਨਹੀਂ ਮੈਂ ਜਾਂਦਾ। ਕਹਿੰਦਾ ਪਹਾੜੀ ਨੇ ਮਾਰ ਕੇ ਲਿਆਊ।
ਐਡੇ ਜੱਟ ਨਹੀਂ ਹੋਏ।
ਕਹਿੰਦਾ ਕੁੜੀ ਨੂੰ ਨਾ ਦੱਸੀਂ। ਮੈਂ ਕਿਹਾ ਕਿਉਂ? ਕਹਿੰਦਾ ਉੱਧਰ ਹੀ ਮਰ ਜੂਗਾ ਨਾ ਉਹ।
ਕਿਉਂ?
ਓਏ।
ਐਂਡੀ ਜਾ ਕੇ।
ਹੈਂ?
ਰਹਿ ਗਿਆ। ਫਿਰ ਮੈਂ ਤਾਂ ਉਹਨੂੰ ਕਹਾ, ਮੈਂ ਕਿਹਾ ਕਰ, ਮੈਂ ਜੈਸਮੀਨ ਤੂੰ ਰਹਿ ਜਾ ਪੁੱਤ, ਮੈਂ ਆਪਾਂ ਫੇਰ ਚੱਲਾਂਗੇ, ਇਹਨੂੰ ਬਾਜੀ ਨੂੰ ਆ ਜਾਂਦੇ, ਮੈਂ ਮੂੰਹ ਨਹੀਂ ਆਂਦਾ ਗਿਆ।
ਵੀ ਗੁਰਨੰਦ ਚਲਾਊ।
ਦੱਸੀ ਨਾ, ਦੱਸੀ ਨਾ।
ਨਾ ਦੇ, ਨੈਣਾ ਦੇਵੀ ਦੇਖੀ ਨਾ।
ਦੇਖ ਲੱਕੀ।
ਅੱਸੂ ਚ ਜਾਵਾਂਗੇ ਐਤਕੀਂ ਯਾਰ, ਐਡਜਸਟਮੈਂਟ ਹੋ ਗਿਆ।
ਅੱਸੂ ਦੀ ਝੜੀ ਲਾਊ।
ਬਰਗਰ ਖਾਵਾਂਗੇ।
ਇੱਕ ਤਾਂ ਰੈਸਟੋਰੈਂਟ ਕਹਿੰਦਾ ਹੈ। ਕਹਿੰਦਾ ਅੱਸੂ ਚ ਜਾਵਾਂਗੇ।
ਜਿਹੜਾ ਗਏ ਤੇ ਅਸੀਂ।
ਮੋਟਰਸਾਈਕਲ ਤੇ ਤੁਸੀਂ ਸਾਨੂੰ ਤਾਂ ਰਾਹ 'ਚ ਮਿਲਿਓ।
ਹਾਂ।
ਅਸੀਂ ਤੁਰ ਕੇ ਗਏ ਤੇ ਉਹ ਸਾਲਾ।
ਪਿੱਛੇ ਰਹਿ ਗਏ ਤੇ ਗੁਰਨੰਦ ਹੋਰੀਂ ਕਿਤੇ।
ਸਾਨੂੰ ਤੁਸੀਂ ਉਹ ਨਹਿਰਾਂ ਜਿਹੀਆਂ ਵਾਲੇ ਮਿਲਿਓ।
ਖਤਰਾ ਹੋ ਗਿਆ।
ਜਦੋਂ ਜੱਗੀ ਸੀਟ ਤੇ ਨਹੀਂ ਗਿਆ ਸੀ ਉਦੋਂ।
ਹਾਂ।
ਹਾਂ, ਸਾਡਾ ਪੈਂਚਰ ਹੋ ਗਿਆ ਸੀ।
ਅਸੀਂ ਇਹਨਾਂ ਨੂੰ ਬਰਗਰ ਕਰਾ ਰੱਖਿਆ।
ਪੈਂਚਰ ਹੋ ਗਿਆ
ਪੈਂਚਰ ਹੋ ਗਿਆ ਸੀ।
ਹਾਂ, ਪੈਂਚਰ। ਇਹ ਭੈਣ ਕੇ ਭੁੱਖੀ, ਬੰਦੇ ਦਾ ਖਿਆਲ ਨਹੀਂ ਰੱਖਦੇ ਤੁਸੀਂ।
ਹਾਂ ਬਈ, ਹੈਂ?
ਅਸੀਂ ਇਹਨੂੰ ਵੀ ਬਰਗਰ ਫੜ ਕੇ ਭਾਈ ਫੜਾਉਣ ਲੱਗੇ। ਭਗਾ ਕੇ ਮਾਰਿਆ ਟਿੱਕੀ ਜੀ ਜਾਵੇ ਕੱਲੀ ਟਾਇਰ ਤੇ।
ਬਰਗਰ ਦਾ ਬੜਾ ਮਰੇ।
ਕਾਹ ਤੋਂ?
ਵੀ ਕਹਿੰਦਾ ਗੈਲੜੇ ਬੰਦੇ ਦੇਖੇ, ਜਾਮ ਫੁੱਲ ਲੱਗਿਆ ਸੀ ਯਾਰ।
ਚੂੜੀ ਵਾਲਾ ਲੱਗਿਆ, ਪਤਾ ਪੈ ਗਿਆ, ਕਹਿੰਦੇ ਹੁੜੀ ਕਰਕੇ ਚੂੜੀ ਵਾਲਾ ਚੁੱਪ ਕਰ ਗਿਆ।
ਹਾਂ ਬਈ, ਮੈਂ ਤੇ ਜੱਗੀ ਸੀਟ ਤੇ, ਅੰਕਲ ਜੀ ਤੇ ਉਹਦੇ ਨਾਲ ਤੇ।
ਹਾਂ।
ਇਹ ਭਾਈ ਜਦੋਂ ਨੂੰ ਪਤਾ ਲੱਗੇ ਵੀ ਆਏ ਨਹੀਂ, ਇਹ ਫਿਰ ਅਸੀਂ ਲੈ ਕੇ ਗਏ ਸਰਹੰਦ ਤੋਂ, ਖਾਸਾ ਫਰਕ ਸੀ ਆਪਣਾ, ਹਨਾ? ਫਿਰ ਸਰਹੰਦ ਜਾ ਕੇ ਕਹਿੰਦੇ ਬਰਗਰ ਖਾ ਲਓ, ਫਲਾਣਾ ਭਗਾ ਕੇ, ਐ ਕੀ।
ਗੁਰਨੰਦ ਨੇ ਭਗਾਤਾ ਬਰਗਰ।
ਗਾਂਹ ਭਾਈ ਜਦ ਚੜ੍ਹ ਰਹੇ ਤੇ ਚੜ੍ਹਾਈ, ਦੀਪੇ ਨੇ ਇੱਕ ਮੋਟਰਸਾਈਕਲ ਮਾਰਿਆ ਸਾਈਡ ਤੋਂ।
ਹਾਂ।
ਉਹ ਬੰਦੇ
ਕਾ ਆਹ ਪਾੜ ਗਈ ਅੱਡੀ ਚੀਚੀ। ਇਹ ਖਾਸੀ ਜ਼ਖਮ ਜੇ ਹੋ ਗਏ ਤੇ।
ਹਾਂ।
ਮੈਂ ਚਲਾਉਂਦਾ ਹੀ ਨਹੀਂ ਸੀ।
ਉਹਦਾ ਬੰਦਾ
ਅਸੀਂ ਗੋਲਗੱਪੇ ਖਾਣ ਲੱਗ ਰਹੇ ਆਨੰਦਪੁਰ ਤੇ, ਪਤਾ ਨਹੀਂ। ਗੋਲਗੱਪੇ ਖਾਂਦੇ ਖਾਂਦੇ ਗੁਰਨੰਦ ਨੇ ਉਹੀ ਚੀਚੀ ਦੱਬ ਲਈ, ਗੇੜਾ ਦਿੱਤਾ, ਉਹ ਕਰਿਆ ਉਹਨੇ ਝਗੜ ਮਾਰੀ ਨੇ ਹੋਰ ਆ ਕਰ।
ਕਿਹਦੇ ਪਰ?
ਗੁਰਪੈ ਦਾ ਹੋਇਆ ਸੀ ਕੰਮ।
ਗੁਰਪੈ ਦਾ।
ਔਰ ਰੰਮੇ ਭਾਈ ਕਿਤੋਂ ਦਿਲ ਬਦਲ ਆਨੰਦਪੁਰ।
ਆਨੰਦਪੁਰ।
ਹਾਂ। ਔਰ ਰੰਮੇ ਭਾਈ।
ਉਹ ਕੀ ਕਹਿੰਦਾ, ਅਜੂਬਾ ਦੇਖਣ ਜਾਂਦੇ ਤੇ। ਅਜੂਬਾ ਹੁੰਦਾ ਕਿ ਕੀ ਹੁੰਦਾ?
ਫੜ ਲਿਆ ਓਏ।
ਉਹ ਕਿਹੜਾ ਭਾਈ ਉਧਰ? ਇਹ ਅਜੂਬਾ ਦਿਖਾ ਕੇ ਲਿਆ ਗੁਰਨੰਦ ਨੂੰ।
ਰੋਡੇ ਵੀ ਨਹੀਂ।
ਕਹਿੰਦਾ ਕਲੱਚ ਕਿਹੜਾ ਹੈ? ਉਹ ਮਿੱਟਾਂ ਵਾਲਾ ਕਹਿੰਦਾ। ਇਹਨੂੰ ਕਲੱਚ ਕਾਹਤੋਂ ਕਹਿੰਦੇ? ਮੈਂ ਭਾਈ ਫਿਰ ਉਹਦੀ ਤੋਂ ਬਿਨਾਂ ਭਾਸ਼ਾ ਕੁਛ ਵੀ ਨਹੀਂ।
ਗੁਰਨੰਦ ਦੀਆਂ ਕਹਿੰਦੇ ਗੱਲਾਂ ਨਹੀਂ ਸਮਝ ਸਕਦਾ ਕੋਈ, ਹਨਾ ਗੁਰਨੰਦ?
ਇਹ ਤਾਂ ਅਸੀਂ ਨਹੀਂ ਸਮਝਦੇ, ਨਾਲੇ ਰੋਜ਼ ਪੁੱਛਦੇ ਮੈਂ ਕਹਿੰਦੇ।
ਉਹ ਭਾਈ ਆਪਾਂ ਉਹ ਘਰੇ ਆਮ ਗੱਲ ਕਹਿ ਨਹੀਂ ਦਿੰਦੇ। ਉਹ ਮੈਂ ਵਿਆਹ ਨੂੰ ਥੋੜਾ ਜਿਹਾ ਚਿਰ ਹੋਇਆ ਸੀ, ਮੇਰੇ ਘਰ ਵਾਲੀ ਬੋਲਦੀ ਨਹੀਂ, ਮੈਨੂੰ ਤੇਰੀ ਸਮਝ ਨਹੀਂ ਆਈ, ਮੇਰਾ ਬਾਬਾ ਬੋਲਦਾ, ਕਹਿੰਦਾ ਭਾਈ ਤਾਂ ਸਾਨੂੰ ਨਹੀਂ ਆਈ, ਤੈਨੂੰ ਕਿੱਥੋਂ ਆ ਜੂਗੀ?
ਹਾਂ। ਜਿਹਨੇ ਜੰਮਿਆ ਹੈ।
ਕਹਿੰਦਾ ਭਾਈ ਤਾਂ ਅਸੀਂ ਨਹੀਂ ਸਮਝ ਲੈ ਸਕੇ।
ਕਹਿੰਦਾ ਤਾਂ ਕੱਸਿਆ ਪਿਆ ਏ।
ਹਾਂ।
ਆਈ ਨਾ। ਰੂਪ ਮੁੜਕਾ ਬੋਲ ਸੇ ਹੋਇਆ। ਜੀਤ ਕਹਿੰਦਾ ਆਮਲੇਟ। ਕਹਿੰਦਾ ਆਮਲੇਟ ਵੀ ਨੇ। ਤੇ ਰਾਤ ਗਏ ਤੇ।
ਗੁਰਨੰਦ ਵੀ।
ਤੂੰ ਜੀ ਨਹੀਂ ਕਹਿੰਦੀ ਨਾ। ਬਹੁਤ ਸੀ ਨਹੀਂ ਯਾਰ। ਕਹਿੰਦਾ ਦੇਖ
ਮੈਂ ਦੇਖਣ ਲੱਗ ਗਿਆ, ਹੋਰ ਇੱਕ ਜਿਹਾ ਲੱਗਦਾ। ਹੁਣ ਮੈਂ ਆ ਕੇ ਤੇ ਸਰੀਰ ਪਾ ਕੇ ਦੇਖੀ ਤੀ ਉਹ। ਹੋਗਾ ਜਿਵੇਂ ਮਹਾ।
ਆਸ ਮੇਰੇ ਤੂੰ ਵੱਡੀ ਹੋ ਜਾਇਆ ਕਰ, ਸਿਨੇਮੇ ਚ, ਸਿਨੇਮੇ ਚ ਤੇਰਾ 5000 ਰੁਪਏ ਲੱਗੂ, ਉਹ ਚ ਦੇਖ ਤੂੰ।
ਉਹ ਚ ਰਿਲੀਜ਼ ਕਰਾਇਆ।
ਗੁਰਨੰਦ ਦਾ ਵਿਆਹ ਹੈ।
ਆਪਣੀ ਫੀਸ ਭਰਾਇਆ।
ਆ ਲੈ ਬਾਈ। ਓਕੇ।
ਤਾਰ ਜੀ ਬਹੁਤ ਗਲਤ ਆ।
ਬਲੌਗਰ।
ਚੱਲ ਠੀਕ ਆ ਬੁੱਧੂ, ਚੰਗਾ।
ਓਕੇ ਬਾਈ।